ਅਕਾਲ ਜੀ, ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਪਰਮਾਤਮਾ ਕਰੇ ਠੀਕ ਠਾਕ ਹੀ ਹੋਵੋਗੇ। ਤੇ ਆਪਾਂ ਕਰਾਉਣ ਜਾ ਰਹੇ ਹਾਂ ਕੱਲ੍ਹ ਨੂੰ ਸੁਖਮਨੀ ਸਾਹਿਬ ਦਾ ਪਾਠ ਆਪਣੇ ਘਰੇ, ਕਿਉਂਕਿ ਆਪਾਂ ਰੋਲੀ ਕਪੂਰੇ ਆਏ ਹੋਏ ਹਾਂ ਪਿੰਡ ਪਿੰਡ ਕੈਨੇਡਾ ਤੋਂ, ਤੇ ਆਪਾਂ ਪਾਠ ਕਰਾਉਣਾ। ਉਹਦੇ ਵਾਸਤੇ ਆਪਾਂ ਸਮਾਨ ਇਕੱਠਾ ਕਰ ਰਹੇ ਹਾਂ। ਪਹਿਲਾਂ ਅਸੀਂ ਸ਼ਹਿਰ ਜਾ ਕੇ ਆਏ ਹਾਂ, ਸ਼ਹਿਰ ਤੋਂ ਅਸੀਂ ਸਮਾਨ ਲੈ ਕੇ ਆਏ ਹਾਂ ਸਿੱਧਾ ਪੱਤਾ, ਜਿਹੜਾ ਕਿ ਕੱਲ੍ਹ ਨੂੰ ਉੱਥੇ ਚਾਹੀਦਾ ਆਪਾਂ ਨੂੰ। ਦਿਖਾਉਣਾ ਮੈਂ ਹਜੇ ਬਾਕੀ ਸਮਾਨ ਹੋਰ ਵੀ ਕਾਫੀ ਪਿਆ ਉੱਧਰ ਵੀ, ਤੇ ਤੁਹਾਨੂੰ ਦਿਖਾਉਣੇ ਆਪਾਂ ਸਮਾਨ ਸਾਰਾ। ਤੇ ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਤੋਂ ਲੈ ਕੇ ਆਉਣਾ ਗਾ ਸਮਾਨ, ਭਾਂਡੇ ਵਾਹਵਾ ਕੁਛ ਲੈ ਕੇ ਆਉਣਾ ਗੁਰਦੁਆਰੇ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਫਿਰ ਟੈਂਟ ਤੋਂ ਵੀ ਸਮਾਨ ਚੱਕ ਕੇ ਲਿਆਉਣਾ, ਗੱਦੇ ਚੱਕ ਕੇ ਲਿਆਉਣੇ ਆ, ਕਾਫੀ ਕੁਛ ਸਮਾਨ ਲੈ ਕੇ ਆਉਣਾ ਚੱਕ ਕੇ, ਸਾਰਾ ਦਿਖਾਉਣੇ ਆ ਤੁਹਾਨੂੰ। ਤੇ ਇਕੱਠਾ ਹੀ ਵਲੋਗ ਪੋਸਟ ਕਰਾਂਗੇ ਆਪਾਂ ਵਿੱਚ ਕੱਲ੍ਹ ਦਾ ਤੇ ਅੱਜ ਦਾ ਟੋਟਲ। ਤੇ ਬਾਕੀ ਸਿੰਘ ਆ ਗਿਆ ਰੇਹੜੀ ਲੈ ਕੇ, ਇੱਥੇ ਲੈ ਕੇ ਆਵਾਂਗੇ ਆਪਾਂ ਸਮਾਨ। ਇਹ ਪਾ ਲਈ ਆ ਮੋਟਰਸਾਈਕਲ ਦੇ ਮਗਰ, ਤੁਸੀਂ ਦੇਖ ਸਕਦੇ ਆ ਆਰਤੀ ਡਰਾਈਵਰ ਚਲਾ ਰਿਹਾ ਹੈਗਾ। ਤੇ ਆਪਾਂ ਜਾਂਦੇ ਆ, ਦਿਖਾਉਣੇ ਆ ਤੁਹਾਨੂੰ ਸਾਰਾ ਕੁਛ। ਹਾਰਨੋਂ ਹਾਰ ਨਹੀਂ ਹੁੰਦੀ ਹੁੰਦੀ ਜਾਂਦੀ। ਇਹ ਸਾਡੇ ਪਿੰਡ ਦੀ ਗਲੀਆਂ। ਸਾਡੇ ਪਿੰਡ ਦੀ ਸੱਥ ਆ ਬਈ, ਦੇਖ ਲਓ ਇੱਧਰ। ਚੱਲ ਮੋੜ ਓਏ। ਭਾਂਡੇ ਲਏ ਆਪਾਂ ਲੱਦ ਸਾਰੇ, ਦੇਖ ਸਕਦੇ ਹੋ ਤੁਸੀਂ। ਆਰਤੀ ਮਾਨ ਡਰਾਈਵਰ। ਹੁਣ ਆਪਾਂ ਚੱਲੇ ਆ ਘਰ ਨੂੰ, ਬਾਕੀ ਅਜੇ ਸਮਾਨ ਸਮੂਨ ਲਿਆਉਣਾ, ਉਹ ਵੀ ਦਿਖਾਉਂਦੇ ਆ ਤੁਹਾਨੂੰ ਸਾਰਾ। ਕੀ ਰਹਿੰਦਾ ਸਮਾਨ ਵੀ ਆਪਾਂ ਲੱਦ ਲਿਆਂਦਾ ਗਾ। ਤੇ ਹੁਣ ਆਪਾਂ ਜਾਂਦੇ ਆ ਘਰੇ, ਫਿਰ ਆਪਾਂ ਖੇਤ ਜਾਣਾ ਮੂਲੀਆਂ ਪੱਟਣ, ਮੂਲੀ ਪਾਟ ਕੇ ਲੈ ਕੇ ਆਣਾ ਹੈ ਮੂਲੀ।
ਹੁਣ ਜਾਣਾ ਖੇਤ ਮੂਲੀਆਂ ਪੱਟ, ਮੂਲੀਆਂ ਪੱਟ ਕੇ ਲਿਆਵਾਂਗੇ ਖੇਤੋਂ।
ਉਧਰੋਂ ਮਣੀ ਵਰਗੇ ਵੀ ਆ ਗਿਆ ਕਾਰਡ ਦੇਣ ਵਾਸਤੇ ਮਣੀ ਦੇ ਵਿਆਹ ਦਾ।
ਕਹਿੰਦੇ ਗੰਢੇ ਛਿੱਲਣ ਲਈ ਆਪਣੇ ਕੋਲੇ ਪਹੁੰਚ ਗਿਆ ਜੀ ਸ਼ਰਮਾ ਜੀ, ਨਵਦੀਪ ਸਿੰਘ ਭੁੱਲਰ ਜੀ, ਬਾਕੀ ਹੋਰ ਵੀ ਬੰਦੇ ਆ ਰਹੇ ਆ ਹੌਲੀ ਹੌਲੀ।
ਇਕੱਠੇ ਕਰ ਰਹੇ ਆ।
ਮਿਲਾਉਣੇ ਆ ਤੁਹਾਨੂੰ ਆਪਾਂ ਸਾਰਿਆਂ ਨੂੰ। ਤੇ ਗੰਢੇ ਗੁੰਡੇ ਛਿੱਲਦੇ ਆ, ਤਿਆਰੀ ਕਰਕੇ ਰੱਖਦੇ ਆ ਸਵੇਰ ਦੀ।
ਇਹ ਕੈਨੇਡਾ 'ਚ ਕਰਦ ਨਹੀਂ ਮਿਲਦੀ ਇਹ।
ਨਹੀਂ, ਕੈਨੇਡਾ 'ਚ ਤਾਂ ਇਦੋਂ ਵੱਡੀਆਂ ਮਿਲਦੀਆਂ ਵੀਰੇ।
ਇਦੋਂ ਵੱਡੀ ਮਿਲਦੀ ਆ ਉੱਥੇ ਤਾਂ।
ਫੁੱਲਾਂ ਵਾਲੀ ਨੀ ਨਾ ਮਿਲਦੀ ਫਿਰ।
ਹਾਂ, ਫੁੱਲ ਇਹ ਗੱਲ ਕਹਿ ਸਕਦੇ ਹੋ ਤੁਸੀਂ, ਫੁੱਲਾਂ ਵਾਲੀ ਨਹੀਂ ਮਿਲਦੀ, ਇਹ ਗੱਲ ਤੁਸੀਂ ਰਾਈਟ ਕਹਿ ਸਕਦੇ ਹੋ ਜੀ। ਉਧਰ ਹੀ ਭਾਂਡੇ ਭੁੰਡੇ ਧੋਤੇ ਜਾ ਰਹੇ ਆ, ਤਿਆਰੀ ਫੁੱਲ ਚੱਲ ਰਹੀ ਆ।
ਇਹ ਦੋ ਹੀ ਸੀਗੀਆਂ।
ਉਹ ਬੰਦੇ ਆਪਣੇ ਕੋਲੇ ਹੋਰ ਆ ਗਿਆ ਜੀ, ਅਮਰਦੀਪ ਸਿੰਘ ਜੀ ਆ ਗਿਆ ਜੀ ਤੇ ਸੋਨੂ ਪਟਵਾਰੀ ਜੀ, ਅਮਰਦੀਪ ਸਿੰਘ ਬਰਾੜ ਜੀ ਆ ਗਏ ਜੀ, ਸਕਾਰਪੀਓ ਵਾਲੇ ਜੀ, ਸਕਾਰਪੀਓ ਵਾਲੇ।
ਬਰਾੜ ਅਗਲਾ। ਹਾਂ,
ਇਹ ਸਕਾਰਪੀਓ ਵਾਲੇ ਜੀ। ਤੇ ਮਣੀ ਦੇ ਵਿਆਹ ਦੀ ਭਾਜੀ ਵੀ ਅਸੀਂ ਚੱਕ ਲਈ ਜੀ, ਛਕ ਲਏ ਆ ਚਾਹ, ਬਾਹਮਣ ਲੱਡੂ ਖਿੱਚੀ ਤੁਰਿਆ ਹੁੰਦਾ। ਇਹਦੇ ਗੱਦੇ ਵੀ ਆ ਗਏ ਆ ਜੀ ਵਿਛਾਉਣ ਵਾਸਤੇ, ਚਾਦਰਾਂ ਵੀ ਆ ਗਈਆਂ ਜੀ, ਚਾਚਾ ਲੈ ਕੇ ਆਇਆ ਹੈਗਾ ਮੋਟਰਸਾਈਕਲ ਤੇ। ਥੱਲੇ ਪੱਠੇ ਵੀ ਲੱਦੇ ਹੋਏ ਆ ਰੇਹੜੀ ਦੇ ਵਿੱਚ, ਗੱਦੇ ਲਾਉਣੇ ਆ, ਸਮਾਨ ਰੱਖਦੇ ਆ। ਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਸਵੇਰ ਹੋ ਗਈ ਜੀ, ਆਪਾਂ ਉੱਠ ਖੜੇ ਆ। ਆਪਾਂ ਵਲੌਗ ਉਹੀ ਜਿਹੜਾ ਕੱਲ੍ਹ ਬਣਾ ਰਹੇ ਸੀ ਉਹਨੂੰ ਕੰਟੀਨਿਊ ਕਰਦੇ ਆ ਅੱਗੇ। ਤੇ ਸੇਵਾਦਾਰ ਆ ਰਹੇ ਹੈਗੇ ਜਿਹੜੇ ਜੇ ਮਹਾਰਾਜ ਦੀ ਸਵਾਰੀ ਜਾਣੀ ਹੁੰਦੀ ਹੈ ਕਿਸੇ ਦੇ ਘਰੇ ਜਿਹਦੇ ਵੀ, ਤੇ ਇਹ ਕਲੀ ਪਾ ਕੇ ਜਾਂਦੇ ਆ ਸਵੇਰੇ, ਸਾਰੇ ਸਫਾਈ ਕਰਕੇ ਜਾਂਦੇ ਆ, ਮਤਲਬ ਜਿੱਥੇ ਜਿਹੜੇ ਰਸਤੇ ਵਿੱਚ ਦੀ ਸਵਾਰੀ ਆਉਣੀ ਹੁੰਦੀ ਹੈ ਮਹਾਰਾਜ ਦੀ। ਤੇ ਉਹਨਾਂ ਨੂੰ ਆਪਾਂ ਚਾਹ ਛ- ਦਾ ਲੰਗਰ ਛਕਾਉਣਾ, ਉਹਨਾਂ ਦੀ ਵੇਟ ਕਰ ਰਹੇ ਹਾਂ ਆਪਾਂ। ਪੱਗ ਆਪਾਂ ਬੰਨ੍ਹ ਲਈ ਆ, ਸਵੇਰੇ ਸਵੇਰੇ ਰੈਡੀ ਹੋ ਗਏ ਆ।
ਲਿਆਓ ਬਾਈ।
ਇਹ ਜੀ ਸਾਡੇ ਸੇਵਾਦਾਰ ਆ ਜੀ ਪਿੰਡ ਦੇ। ਇਹ ਜਿਹਦੇ ਵੀ ਘਰੇ ਮਹਾਰਾਜ ਦੀ ਸਵਾਰੀ ਜਾਣੀ ਹੁੰਦੀ ਆ, ਹਰੇਕ ਘਰੇ ਪਹਿਲਾਂ ਇਹ ਸਫਾਈ ਕਰਕੇ ਆਉਂਦੇ ਆ ਰਸਤੇ ਦੀ ਸਾਰੇ, ਜਿੱਥੋਂ ਦੀ ਮਹਾਰਾਜ ਦੀ ਸਵਾਰੀ ਜਾਣੀ ਹੁੰਦੀ ਆ। ਇਹ ਸਾਰੀ ਟੀਮ ਆ ਇਹਨਾਂ ਦੀ, ਇਹ ਸਾਰੇ ਬੰਦੇ ਆ। ਆਜੋ ਵੀ ਹੁਣ ਆਪਾਂ ਚਾਹ ਦਾ ਲੰਗਰ ਛਕ ਲਈਏ। ਕੰਮ ਚੱਲ ਰਿਹਾ ਜੀ, ਹਲਵਾਈ ਬਾਈ ਲੱਗੇ ਹੋਏ ਆ ਤੇ ਗੰਢੇ ਗ੍ਰੈਂਡ ਹੋ ਰਹੇ ਆ, ਮਾਨ ਸੇਵਾ 'ਚ ਹਾਜ਼ਰ ਆ। ਲਿਆਏ ਆਪਾਂ, ਦੇਖੋ ਤੁਸੀਂ ਹਲਵਾਈ ਕਹਿੰਦੇ ਸਾਨੂੰ ਦੱਸਦਿਆਂ ਦੱਸਦਿਆਂ ਦੁੱਧ ਲਿਆ ਕੇ ਦਿਓ। ਚਲੋ ਡੈਰੀ ਆਪਣੇ ਕੋਲੇ ਹੀ ਆ ਘਰ ਦੇ, ਬੇਅੰਤ ਸਿੰਘ ਮਾਨ ਦੀ ਡੈਰੀ ਤੋਂ ਦੁੱਧ ਲਿਆਂਦਾ ਆਪਾਂ ਤੀਹ ਕਿੱਲੋ। ਹਜੇ ਹੋਰ ਚਾਹੀਦਾ ਹੋਊਗਾ ਤਾਂ ਬਾਅਦ ਚ ਫਿਰ ਲਿਆਵਾਂਗੇ।
ਤੂੰ ਓਨਾ ਹੀ ਕਰੇਗਾ ਜਿੰਨਾ ਤੈਨੂੰ ਲੋੜ ਆ।
ਆ ਕਿੱਥੇ ਪਤਾ ਨੀ ਕੀ ਕਰਕੇ ਆਇਆ ਹੈ। ਵੀਰੇ, ਰੁਮਾਲ ਬੰਨ੍ਹ ਕੇ ਆਈਦਾ ਹੁੰਦਾ।
ਠੀਕ ਆ।
ਇੱਧਰ ਨੂੰ ਘੁੰਮ ਬਈ।
ਅਮਰ ਤੂੰ ਦੇਗ ਚੱਕ,
ਚੱਲ ਵਾਲਾ ਕੇ ਬਾਕੀ ਪਿੱਛੇ।
ਅਮਰਤ ਦੇਗ ਚੱਕ ਲਾ ਦੇਗ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ।
ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ।
ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਧਰ ਜੀਅਰੇ ਇਕ ਟੇਕ ਤੋਂ ਲਾਹੇ ਬਗਾਨੀ ਆਸ ਹੈ। ਉਤੇ ਜੋਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਅਣਕ ਮਿੰਦ ਮਾਇਆ ਤੇ ਹੀਤ, ਸਰ ਪਰ ਹੋਤ ਜਾਣ ਅਨੇਕ। ਬਿਰਖ ਸੈ ਸੋ ਰੰਗ ਲਾਵੈ, ਉਹ ਬਿਨ ਸੇ ਮਨ ਪਛਤਾਵੈ। ਜੋ ਦੀਸੈ ਸੋ ਚੱਲਣ ਹਾਰ, ਲਖ ਤੈਨ ਦਾ ਧਾਰ ਬਟਾਵੇ ਸੋ ਜਲਾਵੈ। ਨਹੀਂ ਤਾ ਕੋ ਆਸ ਨ ਆਵੈ, ਕੇ ਮਨ ਹਰ ਕੈ ਨਾਮ ਕੀ ਪ੍ਰੀਤ ਸੁਖਦਾਈ ਕਰ ਕਿਰਪਾ ਨਾਨਕ ਆਪ ਲੈ ਲਾਈ।
ਜਿੰਨੇ ਜਣੇ ਖੜੇ ਬੈਠੇ ਸਾਰਿਆਂ ਦੀ ਬਣਾ ਦੇ।
ਮਿਥਿਆ ਤਾਨ ਧਨ ਕੋ ਟੰਬ ਸੁਭਾਇਆ, ਮਿਥਿਆ ਹਉਮੈ ਮਮਤਾ ਮਾਇਆ। ਮਿਥਿਆ ਰਾਜ ਰਤਨ ਮਾਰ, ਮਿਥਿਆ ਕਾਮ ਕ੍ਰੋਧ ਵਿਕਰਾਲ। ਮਿਥਿਆ ਰਤ ਸੀਰਤ ਬਸਰਾ, ਮਿਥਿਆ
ਹਾਂ, ਭੋਗ ਤੋਂ ਬਾਅਦ।
ਮਿਥਿਆ ਨਿਤ ਵੇਸ਼ ਬੰਦ ਪਾਸ, ਮਿਥਿਆ ਧਾਵੈ ਮਿਥਿਆ ਕਵਾਵੈ।
ਹਾਂ, ਕਿਵੇਂ ਆ?
ਮਿਥਿਆ ਮਾਨੇ ਪਰਉਪਕਾਰਾ, ਮਿਥਿਆ ਬਾਬਰੀਤ ਬੇਕਾਰਾ। ਮਨ ਮੁਰਗੇ ਮੁਖੀ ਸਭ ਹੋਈ, ਨਾਨਕ ਹਰ ਨਾਮ ਲਈ। ਬਿਰਤੀ ਸਾਗਤ ਕੀ ਆਰਜਾ, ਹਜ ਬਿਨਾ ਕਿਆ ਹੋਤ ਸੂਚੈ। ਬਤੋ ਨਾਮ ਨ ਤਨ ਅੰਗ ਮਿਥਿਆ ਆਪ ਤਾਕੇ ਗੁਰ ਸਮਝੈ। ਮਨ ਚਿੰਤਨ ਰੈਣ ਦਰਸ ਬਿਹਾਰੀ, ਮੀਨ ਬਿਨਾ ਸਸਤੀ ਜਾਏ। ਗੋਬਿੰਦ ਭਜਨ ਕਰੇ ਸਭ ਕਾਮ,
ਖੇਤ ਜਾਵੜੀ ਖੇਤ ਜਾਵੜੀ ਨੂੰ।
ਜਾਈ ਤਿਸ ਸਭ ਭਲੀ। ਸਤਨਾਮ ਪ੍ਰਭ ਕਾ ਸੁਖਦਾਈ, ਵਿਸਵਾਸ ਸਤ ਨਾਨਕ ਗੁਰ ਤੇ ਪਾਈ। ਸਤ ਬਚਨ ਸਾਧੂ ਉਪਦੇਸ਼, ਸਤਿ ਜਾਨ ਜਾ ਹਿਰਦੈ ਪਰਵੇਸ਼। ਸਤ ਨਿਰਤ ਬੂਝੈ ਜੇ ਕੋਈ, ਨਾਮ ਜਪਤ ਤਾ ਕੀ ਗਤ ਹੋਈ। ਆਪ ਸਤ ਕੀਆ ਸਭ ਸਤ, ਆਪੇ ਜਾਣੈ ਆਪਣੀ ਹਿਤ ਗਤ। ਜਿਸ ਕੀ ਸ੍ਰੇਸ਼ਟ ਸੋ ਕਰਨੈ ਹਾਰ, ਅਵਰ ਨ ਬੂਝ ਕਰਤ ਵਿਚਾਰ। ਕਰਤੇ ਕੀਮਤ ਨ ਜਾਣੈ ਕੀਆ, ਨਾਨਕ ਜਿਸ ਭਾਵੈ ਸੋ ਵਰਤੀਆ। ਮਿਤ ਮਨ ਸੁਭਾਵੈ ਸੁਭਾਵ।
ਪਾਇਆ ਸਾਹਿਬਾ ਪ੍ਰਭ ਤੇ ਰੰਗ ਰਾਚਨ ਰਹੀ, ਗੁਰ ਤੇ ਬਚਨ ਪਲਾਖ ਨਹੀਂ। ਕੋਈ ਦਾਤੇ ਦੁਖ ਕਾਟਣ ਹਾਰ, ਜਾ ਕੈ ਸੰਗ ਤਰੇ ਸੰਸਾਰ। ਦਾਤੇ ਵਿਛੋੜ ਭਾਗੀ, ਤੇ ਸੰਗ
ਫੋਨ ਕਰਦਿਆਂ ਨੂੰ ਮੈਂ ਵੀ ਆਉਣੀ ਆ। ਮੈਂ ਜਾ ਕੇ ਬਸ ਹੁਣ ਪਾਣੀ ਪੀਣ ਲੱਗ ਪਈ, ਲੇਟੀ ਧਰਨ ਲੱਗ ਪਈ ਤੇ।
ਦੁਖ ਹੰਤ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰੀਤਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੈਨ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਈ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠਿਆ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨਾਨਕ ਆਵੇ ਧਾਇ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅੰਮ੍ਰਿਤ ਕੇ ਦਾਤੇ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨਾਂ ਦੀ ਦਾਤ ਦਾ ਧਿਆਨ ਕਰਕੇ ਬੋਲੋ ਜੀ। ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀਆਂ ਮੁਕਤੀਆਂ, ਹੁਕਮੀਆਂ, ਜਪਣੀਆਂ, ਤਪਣੀਆਂ, ਜਿਨ੍ਹਾਂ ਨਾਮ ਜਪਿਆ।
ਇਹ ਆ ਜੀ। ਬਾਕੀ ਹਲਵਾਈ ਕੌਰਾ ਹੁਣ ਆਪਦੀ ਕਾਰਵਾਈ ਪਾ ਰਿਹਾਗਾ। ਕੌਰੇ ਦੀ ਸਾਰੀ ਦੇਖ ਰੇਖ ਚ ਸਮਾਨ ਬਣਿਆ ਸਾਰਾ, ਤੇ ਕੌਰਾ ਹਲਵਾਈ ਆਪਦਾ ਸਾਰਾ ਸਿਸਟਮ ਚੈੱਕ ਕਰ ਰਿਹਾਗਾ, ਤੁਸੀਂ ਦੇਖ ਸਕਦੇ ਆ।
ਵਿੱਚ ਐਂ ਕਹਿੰਦੇ ਨਾ, ਇਹਦਾ ਟੀਨੂ ਭਰਾ ਹਜੇ ਆਇਆ ਨਹੀਂ। ਕਹਿੰਦਾ ਟੀਨੂ ਭਰਾ ਹਜੇ ਆਇਆ ਨਹੀਂ, ਵੱਡਾ ਭਾਈ ਹੈ ਇਹਦਾ, ਟੀਨੂ ਤਾਂ ਬਾਹਰ ਗਿਆ ਵਿਆ।
ਲੋ ਜੀ, ਰੌਣਕ ਮੇਲਾ ਵਿੱਜੜ ਗਿਆ। ਸਮਾਨ ਸਮੂਨ ਰੱਖ ਰਹੇ ਆ ਹੁਣ। ਜੀ ਸਮਾਨ ਸਮੂਨ ਲਾ ਆਏ ਆ ਆਪਾਂ, ਹਜੇ ਹੋਰ ਸਮਾਨ ਲੈ ਕੇ ਜਾਣਾ, ਕਾਫੀ ਸਮਾਨ।